ਸੱਤ ਅਜਿਹੀਆਂ ਲੜਕੀਆਂ ਜੋ ਭੱਜਣ ਦੀ ਕੋਸ਼ਿਸ਼ ਕਰ ਰਹੀਆਂ ਸੀ ਪਰ ਭੱਜ ਨਾ ਸਕੀਆਂ। ਜਦੋਂ ਇੱਕ ਮਹਿਲਾ ਹੋਮਗਾਰਡ ਦੇ ਵੱਲੋਂ ਇਹਨਾਂ ਸੱਤ ਲੜਕੀਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਲੜਕੀਆਂ ਦੇ ਵੱਲੋਂ ਉਸ ਦੇ ਉੱਪਰ ਹਮਲਾ ਕਰਕੇ ਸਿਰ ਫੋੜ ਦਿੱਤਾ ਗਿਆ। ਸਵਾਲ ਖੜਾ ਹੁੰਦਾ ਹੈ ਕਿ ਆਖਿਰ ਸੱਤ ਲੜਕੀਆਂ ਕੌਣ ਨੇ, ਭੱਜਣ ਦੀ ਕੋਸ਼ਿਸ਼ ਕਿਉਂ ਕਰ ਰਹੀਆਂ ਸੀ ਤੇ ਹੋਮਗਾਰਡ ਨੇ ਰੋਕਣ ਦੀ ਕੋਸ਼ਿਸ਼ ਕਿਉਂ ਕੀਤੀ? ਆਖਿਰ ਅਜਿਹੀ ਕੀ ਮਜਬੂਰੀ ਸੀ ਕਿ ਸੱਤ ਲੜਕੀਆਂ ਨੇ ਉਸ ਮਹਿਲਾ ਹੋਮਗਾਰਡ ਦੇ ਉੱਪਰ ਹਮਲਾ ਵੀ ਕਰ ਦਿੱਤਾ ਹੈ? ਸਭ ਤੋਂ ਵੱਡਾ ਸਵਾਲ ਇਹ ਹੈ ਕਿ ਆਖਿਰ ਸੱਤ ਲੜਕੀਆਂ ਦਾ ਕੀ ਕਸੂਰ ਸੀ ਜਾਂ ਅਜਿਹੀ ਕੀ ਮਜਬੂਰੀ ਹੈ ਜਿਨ੍ਹਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈ ਤੇ ਅੱਜ ਇਹ ਨੌਬਤ ਆ ਗਈ ਕਿ ਪੁਲਿਸ ਨੂੰ ਇਹਨਾਂ ਨੂੰ ਆਪਣੇ ਹਿਰਾਸਤ ਦੇ ਵਿੱਚ ਲੈਣਾ ਪੈ ਗਿਆ। ਤਾਂ ਦੱਸ ਦਿੰਦੇ ਹਾਂ ਕਿ ਮਾਮਲਾ ਕੀ ਹੈ। ਦੱਸ ਦਈਏ ਕਿ ਮਾਮਲਾ ਜਲੰਧਰ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਗਾਂਧੀ ਅਮ੍ਰਿਤਾ ਆਸ਼ਰਮ ਦੇ ਵਿੱਚ ਇਹ ਸੱਤ ਲੜਕੀਆਂ ਰਹਿੰਦੀਆਂ ਨੇ, ਪਰ ਇਹ ਲੜਕੀਆਂ ਆਸ਼ਰਮ ਤੋਂ ਭੱਜ ਰਹੀਆਂ ਸੀਗੀਆਂ। ਲੇਕਿਨ ਭੱਜਣ ਦੀ ਕੋਸ਼ਿਸ਼ ਕਿਉਂ ਕੀਤੀ? ਕਿਉਂਕਿ ਇਹ ਸੱਤੋਂ ਲੜਕੀਆਂ ਜੋ ਕਤਲ, ਚੋਰੀ ਅਤੇ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਸ਼ਾਮਲ ਨੇ, ਜਿਸ ਕਰਕੇ ਇਹਨਾਂ ਲੜਕੀਆਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ। ਇਸ ਦੇ ਲਈ ਇਹ ਲੜਕੀਆਂ ਭੱਜਣ ਦੀ ਕੋਸ਼ਿਸ਼ ਕਰ ਰਹੀਆਂ ਸਨ, ਜਿਸ ਨੂੰ ਮਹਿਲਾ ਹੋਮਗਾਰਡ ਨੇ ਰੋਕਣ ਦੀ ਕੋਸ਼ਿਸ਼ ਕੀਤੀ ਅਤੇ ਇਹਨਾਂ ਸੱਤ ਲੜਕੀਆਂ ਦੀ ਭੱਜਣ ਦੀ ਕੋਸ਼ਿਸ਼ ਨਾਕਾਮ ਹੋ ਗਈ। ਮਹਿਲਾ ਹੋਮਗਾਰਡ ਤੇ ਹਮਲਾ ਕਰਕੇ ਉਸ ਦਾ ਸਿਰ ਫੋੜ ਦਿੱਤਾ ਹੈ। ਹਾਲਾਂਕਿ ਮਹਿਲਾ ਹੋਮਗਾਰਡ ਨੂੰ ਸਿਵਲ ਹਸਪਤਾਲ ਦੇ ਵਿੱਚ ਇਲਾਜ ਲਈ ਦਾਖਲ ਕਰਾਇਆ ਗਿਆ, ਜਿਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਦਿੱਤੀ ਗਈ ਅਤੇ ਪੁਲਿਸ ਨੇ ਸੱਤ ਲੜਕੀਆਂ ਨੂੰ ਆਪਣੇ ਹਿਰਾਸਤ ਦੇ ਵਿੱਚ ਲਿਆ। ਦੱਸ ਦਈਏ ਕਿ ਦੋ ਲੜਕੀਆਂ ਨਸ਼ਾ ਤਸਕਰੀ ਦੇ ਵਿੱਚ, ਦੋ ਲੜਕੀਆਂ ਚੋਰੀ ਦੇ ਮਾਮਲੇ ਦੇ ਵਿੱਚ ਅਤੇ ਤਿੰਨ ਲੜਕੀਆਂ ਕਤਲ ਮਾਮਲੇ ਦੇ ਵਿੱਚ ਸ਼ਾਮਲ ਨੇ।
ਕੰਟਰੋਲ ਰੂਮ ਤੋਂ ਡਿਵੀਜ਼ਨ ਨੰਬਰ 2 ਦੇ ਐਸਐਚਓ ਨੂੰ ਜਿਹੜੀ ਇਤਲਾਹ ਮਿਲੀ ਸੀ ਕਿ ਗਾਂਧੀ ਅਮ੍ਰਿਤ ਆਸ਼ਰਮ, ਜਿਹੜਾ ਕਿ ਡਿਵੀਜ਼ਨ ਨੰਬਰ 2 ਦੇ ਵਿੱਚ ਪੈਂਦਾ ਹੈਗਾ, ਇੱਥੇ ਜਿਹੜੀ 7 ਸੀਸੀਐਲ ਜੁਵੈਨਾਈਲ ਲੜਕੀਆਂ ਸੀ, ਉਹਨਾਂ ਨੇ ਬਾਥਰੂਮ ਨੂੰ ਤੋੜ ਕੇ ਮਤਲਬ ਜਿਹੜਾ ਹੈਗਾ ਭੱਜਣ ਦੀ ਅਟੈਂਪਟ ਕੀਤੀ ਸੀ। ਤਾਂ ਇਸੇ ਇਨਫੋਰਮੇਸ਼ਨ ਦੇ ਉੱਤੇ ਐਸਐਚਓ ਡਿਵੀਜ਼ਨ ਨੰਬਰ 2 ਤੇ ਮੈਂ ਵੀ ਮੌਕਾ ਤੇ ਅਸੀਂ ਗਏ ਸੀਗੇ। ਤਾਂ ਮੌਕਾ ਤੇ ਜਾ ਕੇ ਜਦੋਂ ਸਾਰੀ ਗੱਲਬਾਤ ਪਤਾ ਲੱਗੀ ਤਾਂ ਜਿਹੜੀ ਸਾਡੀ ਲੜਕੀ ਔਨ ਡਿਊਟੀ ਸੀਗੀ ਅੰਮ੍ਰਿਤ ਕੌਰ, ਜਿਹੜੀ ਪੁਲਿਸ ਮੁਲਾਜ਼ਮ ਹੈ, ਇਹਦੇ ਸਿਰ ਦੇ ਵਿੱਚ ਵੀ ਜਿਹੜਾ ਹੈਗਾ ਕਾਫੀ ਸੱਟ ਮਾਰੀ ਹੋਈ ਸੀ। ਤਾਂ ਅੰਮ੍ਰਿਤ ਕੌਰ ਨੂੰ ਅਸੀਂ ਇਲਾਜ ਵਾਸਤੇ ਜਿਹੜਾ ਸਿਵਲ ਹਸਪੀਟਲ ਦਾਖਲ ਕਰਵਾ ਦਿੱਤਾ। ਤਾਂ ਅੰਮ੍ਰਿਤ ਕੌਰ ਦੇ ਬਿਆਨ ਦੇ ਉੱਤੇ ਜਿਹੜੀਆਂ ਇਹ ਸੱਤੇ ਜੁਵਨਾਈਲ ਲੜਕੀਆਂ ਹੈਗੀਆਂ, ਸੀਸੀਐਲ ਹੈਗੀਆਂ, ਤਾਂ ਇਹਨਾਂ ਦੇ ਖਿਲਾਫ ਕੱਲ੍ਹ ਅਸੀਂ 307, 323, 186, 353, 120 ਵੀ ਆਈਪੀਸੀ ਦੇ ਤਹਿਤ ਜਿਹੜਾ ਹੈਗਾ ਥਾਣਾ ਡਿਵੀਜ਼ਨ ਨੰਬਰ 2 ਦੇ ਵਿੱਚ ਅਸੀਂ ਕੱਲ੍ਹ ਮੁਕੱਦਮਾ ਦਰਜ ਕੀਤਾ। ਤੋ ਇਹ ਫਿਲਹਾਲ ਸੀਸੀਐਲ ਹੈਗੇ, ਮਾਈਨਰ ਬੱਚੀਆਂ ਨੇ, ਤਾਂ ਇਹਨਾਂ ਦੀ ਜਿਹੜੀ ਐਪਰੀਹੈਂਡ ਦੀ ਫਾਰਮੈਲਿਟੀ ਹੈਗੀ ਹੈ, ਉਹ ਵੀ ਕੱਲ੍ਹ ਅਸੀਂ ਕੰਪਲੀਟ ਕਰਤੀ ਸੀਗੀ ਔਰ ਜਿਹੜਾ ਹੈਗਾ ਜੁਵਨਾਈਲ ਕੋਰਟ ਵਿੱਚ ਇਹਨਾਂ ਨੂੰ ਪੇਸ਼ ਵੀ ਕਰਤਾ ਸੀ।